ਅੱਜ ਇੰਨਾ ਚਾਅ ਚੜ੍ਹਿਆ, ਇੰਨਾ ਚਾਅ ਜ਼ਿੰਦਗੀ 'ਚ ਕਦੇ ਨਹੀਂ ਚੜ੍ਹਿਆ, ਜਿਹੜਾ ਅੱਜ ਗੁਰੂ ਸਾਹਿਬ ਦੀਆਂ ਉਹ 13 ਨਿਸ਼ਾਨੀਆਂ ਦੇ ਦਰਸ਼ਨ ਕੀਤੇ। ਅੱਜ ਰੂਹ ਗਦਗਦ ਹੋ ਗਈ।
ਜੀ ਜੀ।
ਸਾਡੀ ਤਾਂ ਰੂਹ ਗਦਗਦ ਹੋ ਗਈ। ਅੱਜ ਬਾਬਾ ਭਾਈ ਰੂਪ ਸਿੰਘ ਜੀ ਅੱਜ ਸਾਡੇ ਘਰੇ ਆ ਗਏ। ਕਿਤੇ ਸਮਾਂ ਸੀ, ਮਹਾਰਾਜ ਨੇ ਕਿਹਾ ਸੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਸਮਾਂ ਸੀਗਾ ਕੋਈ ਜਦੋਂ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਇਆ ਕਰਦੇ ਸੀ। ਕੋਈ ਸਮਾਂ ਇਹੋ ਜਿਹਾ ਆਇਆ ਵੀ ਸਮੇਂ ਨੇ ਕਰਵਟ ਬਦਲਿਆ। ਫਿਰ ਮਹਾਰਾਜ ਨੇ ਆਖਿਆ ਸੀ, ਜੇ ਮੈਨੂੰ ਕੋਈ ਸਰਧਾ ਦੇ ਨਾਲ, ਪ੍ਰੇਮ ਦੇ ਨਾਲ ਮੈਨੂੰ ਕੋਈ ਯਾਦ ਕਰੂਗਾ, ਮੈਂ ਦਰਸ਼ਨ ਦਊਂਗਾ, ਹਾਜ਼ਰ ਹੋਊਂਗਾ। ਅੱਜ ਮੇਰੇ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਗਰੀਬਾਂ ਦੇ ਦਰਸ਼ਨ ਦੇਣ ਵਾਸਤੇ ਆਏ। ਅਸੀਂ ਇੱਕ ਇੱਕ ਰੋਮ, ਇੱਕ ਇੱਕ ਸਵਾਸ, ਭਾਈ ਸਾਹਿਬ ਜੀ, ਇੱਕ ਇੱਕ ਕਦਮ ਚੱਲ ਕੇ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਨੇ ਸਾਨੂੰ ਪ੍ਰਤੱਖ ਕਰਕੇ, ਪ੍ਰਤੱਖ ਗੁਰੂ ਦੀ ਹਜ਼ੂਰੀ 'ਚ, Guru Granth Sahib ਦੀ ਹਜ਼ੂਰੀ 'ਚ ਤੇ ਪ੍ਰਤੱਖ ਕਰਕੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਜਿਨ੍ਹਾਂ ਨੂੰ ਮਹਿਸੂਸ ਕਰਕੇ ਜਦੋਂ ਸੋਹਿਆ ਵਾ, ਉਹਨਾਂ ਨੂੰ ਮਤਲਬ ਸੋਹਿਆ ਵਾ, ਮਹਿਸੂਸ ਹੋਇਆ ਵੀ ਛੇਵੇਂ ਪਾਤਸ਼ਾਹ ਤੇ ਭਾਈ ਰੂਪਾ ਜੀ ਸਾਡੇ ਮੰਡੀ ਅਹਿਮਦਗੜ੍ਹ 'ਚ ਆ ਕੇ।